ਕੱਪੜੇ ਧੋਣ ਵੇਲੇ ਬਸ ਇਹ ਇੱਕ ਚੀਜ਼ ਇਹਦੇ ਵਿੱਚ ਮਿਲਾ ਦਿਓ, ਕੱਪੜਿਆਂ ਦਾ ਰੰਗ ਕਦੀ ਵੀ ਨਹੀਂ ਲੱਥਣਾ ਹੈਗਾ। ਅਤੇ ਗੈਂਦੇ ਦੇ ਫੁੱਲਾਂ ਨੂੰ ਆਪਾਂ ਕੁੱਕਰ ਦੇ ਵਿੱਚ ਪਾ ਕੇ ਅਤੇ ਬਸ ਇੱਕ ਸੀਟੀ ਵਜਾ ਦਿਓ, ਕਮਾਲ ਦੀ ਚੀਜ਼ ਬਣ ਕੇ ਤਿਆਰ ਹੋ ਜਾਣੀ ਹੈ।
ਸੀਟੀ ਵੱਜ ਗਈ, ਤੁਸੀਂ ਦੇਖ ਸਕਦੇ ਇਹਦੀ।
ਸਾਬਣ ਦੇ ਉੱਤੇ ਇੱਦਾਂ ਮਾਚਿਸ ਦੀਆਂ ਤੀਲੀਆਂ ਲਿਆਓ ਅਤੇ ਇਸ ਤਰ੍ਹਾਂ ਲਾਓ, ਕਮਾਲ ਦੀ ਚੀਜ਼ ਤਿਆਰ ਆ। ਅਤੇ ਬਸ ਜਿਹੜੇ ਗੈਂਦੇ ਦੇ ਫੁੱਲ ਨੂੰ ਕੜਾਹੀ ਦੇ ਵਿੱਚ ਇਸ ਤਰ੍ਹਾਂ ਰੋਸਟ ਕਰ ਲਓ ਅਤੇ ਬਸ ਤੁਹਾਡੇ ਕਿੰਨੇ ਪੈਸੇ ਦੀ ਬੱਚਤ ਹੋ ਜਾਣੀ ਹੈ।
ਆਹ ਤੁਸੀਂ ਦੇਖ ਸਕਦੇ ਹੋ ਮੇਰੇ ਕੋਲ ਗੈਂਦੇ ਦੇ ਫੁੱਲ ਆ, ਜਿਹਨਾਂ ਨੂੰ ਆਪਾਂ ਬੇਕਾਰ ਸਮਝ ਕੇ ਸੁੱਟ ਦਿੰਦੇ ਆ ਨਾ, ਜਦੋਂ ਸੁੱਕ ਜਾਵੇ ਤਾਂ ਉਹਦਾ ਇੰਨਾ ਵਧੀਆ ਆਪਾਂ ਇਸਤੇਮਾਲ ਕਰਨਾ। ਕੀ ਕਰਨਾ, ਇੱਥੇ ਆਪਾਂ ਗੈਂਦੇ ਦੇ ਫੁੱਲ ਸਾਰਿਆਂ ਨੂੰ ਤੁਸੀਂ ਦੇਖ ਸਕਦੇ ਹੋ ਤੋੜ ਲਿਆ ਹੈ। ਤੋੜਨੇ ਤੋਂ ਬਾਅਦ ਇਕੱਲੇ ਇਕੱਲੇ ਕਰਨ ਤੋਂ ਬਾਅਦ ਆਪਾਂ ਕੀ ਕਰਨਾ, ਅੱਧੇ ਗੈਂਦੇ ਦੇ ਫੁੱਲ ਆਪਾਂ ਇਹਦੇ ਵਿੱਚ ਐਡ ਕਰ ਦੇਣੇ ਕੁੱਕਰ ਦੇ ਵਿੱਚ, ਆਹ ਦੇਖ ਸਕਦੇ ਹੋ ਤੁਸੀਂ। ਤੇ ਉਦੋਂ ਬਾਅਦ ਆਪਾਂ ਕੀ ਕਰਨਾ, ਇੱਕ ਗਲਾਸ ਪਾਣੀ ਦਾ ਪਾ ਦੇਣਾ ਹੈ। ਤੇ ਬਸ ਆਪਾਂ ਗੈਸ ਔਨ ਕਰਕੇ ਤੇ ਇੱਕ ਸੀਟੀ ਆਪਾਂ ਕੁੱਕਰ ਦੀ ਇਹਦੇ ਲਗਾ ਦੇਣੀ ਹੈ। ਇੰਨੀ ਕਮਾਲ ਦੀ ਚੀਜ਼ ਬਣ ਕੇ ਤਿਆਰ ਹੋ ਜਾਣੀ ਹੈ। ਬਸ ਸੀਟੀ ਵੱਜ ਗਈ, ਤੁਸੀਂ ਦੇਖ ਸਕਦੇ ਇਹਦੀ। ਗੈਸ ਨੂੰ ਕਰ ਦੇਵਾਂਗੇ ਬੰਦ, ਇਹਨੂੰ ਆਪਾਂ ਹੁਣ ਠੰਡਾ ਹੋਣ ਵਾਸਤੇ ਛੱਡ ਦੇਵਾਂਗੇ।
ਠੰਡਾ ਹੋਣ ਤੋਂ ਬਾਅਦ ਆਪਾਂ ਕੁੱਕਰ ਨੂੰ ਖੋਲ੍ਹ ਲਿਆ, ਤੁਸੀਂ ਦੇਖ ਸਕਦੇ ਹੋ। ਦੂਜੇ ਬੰਨੇ ਮੈਂ ਚਾਹ ਰੱਖ ਲਈ ਸੀਗੀ ਪੀਣ ਵਾਸਤੇ। ਅਤੇ ਇਹਨੂੰ ਆਪਾਂ ਹੁਣ ਪੁਣ ਲੈਣਾ ਹੈ, ਸਾਰਿਆਂ ਨੂੰ ਆਪਾਂ ਪੁਣ ਲੈਣਾ। ਅਤੇ ਜਿਹੜਾ ਵੀ ਇਹਦੇ ਗੈਂਦੇ ਦੇ ਫੁੱਲ ਹੈਗੇ ਨਾ ਉਬਾਲੇ ਹੋਏ, ਉਹ ਆਪਾਂ ਸੁੱਟਣੇ ਨਹੀਂ ਹੈਗੇ, ਉਹ ਵੀ ਬਹੁਤ ਵਧੀਆ। ਥੋੜ੍ਹਾ ਜਿਹਾ ਇਸਤੇਮਾਲ ਆਪਾਂ ਤੁਹਾਨੂੰ ਕਰਕੇ ਦੱਸਾਂਗੇ। ਦੇਖ ਸਕਦੇ ਹੋ ਤੁਸੀਂ, ਆਪਾਂ ਇਹਨਾਂ ਨੂੰ ਐਨ ਚੰਗੀ ਤਰ੍ਹਾਂ ਪੁਣ ਲਿਆ। ਪੁਣਨ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਆ ਮੁਸ਼ਕਪੂਰ। ਤੁਸੀਂ ਦੇਖ ਸਕਦੇ ਹੋ, ਇੱਕ ਤਾਂ ਹੁੰਦੀ ਆ ਦੂਈ ਡੱਬੇ ਵਾਲੀ ਕਾ, ਮਤਲਬ ਮਿਸ਼ਰੀ ਵਰਗੀ ਹੁੰਦੀ ਹੈ ਮੁਸ਼ਕਪੂਰ, ਉਹ ਵਾਲੀ ਇਹਦੇ ਵਿੱਚ ਐਡ ਕਰ ਦੇਣੀ ਹੈ। ਅਤੇ ਇੱਥੇ ਮੈਂ ਲਿਆ ਇੱਕ ਖਾਲੀ ਡੱਬਾ, ਪਾਊਡਰ ਵਾਲਾ ਡੱਬਾ ਸੀਗਾ, ਉਹ ਲੈ ਲਿਆ ਅਤੇ ਇਹਦੇ ਵਿੱਚ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮੁਸ਼ਕਪੂਰ ਆਪਾਂ ਕੋਸੇ ਜਿਹੇ ਪਾਣੀ 'ਚ ਹੀ ਪਾਈ ਸੀ ਤਾਂ ਕਿ ਛੇਤੀ ਘੁਲ ਜਾਵੇ। ਆਹ ਲਓ ਜੀ, ਇਹਦੇ ਵਿੱਚ ਪਾ ਕੇ ਅਤੇ ਆਪਾਂ ਇਹਦਾ ਢੱਕਣ ਲਗਾ ਦੇਵਾਂਗੇ। ਬਹੁਤ ਕਮਾਲ ਅਤੇ ਵਧੀਆ ਚੀਜ਼ ਬਣ ਜਾਣੀ ਹੈ। ਤੁਸੀਂ ਵੀ ਕਹੋਗੇ ਵੀ ਇਹ ਆਈਡੀਆ ਤੁਹਾਨੂੰ ਪਹਿਲਾਂ ਕਿਉਂ ਨਹੀਂ ਆਇਆ ਹੈਗਾ। ਤੁਸੀਂ ਦੇਖ ਸਕਦੇ ਹੋ, ਢੱਕਣ ਨੂੰ ਚੰਗੀ ਤਰ੍ਹਾਂ ਕੱਸ ਕੇ ਆਪਾਂ ਲਾ ਦਿੱਤਾ ਹੈ। ਹੁਣ ਆਪਾਂ ਚੱਲਦੇ ਹਾਂ ਕੱਪੜੇ ਵਾਲੀ ਸਾਈਡ, ਜਾਂ ਕੱਪੜੇ ਵਾਲੀ ਸਾਈਡ ਹੋ ਗਈ ਜਾਂ ਪਰਦੇ ਵਗੈਰਾ, ਤੁਸੀਂ ਦੇਖ ਸਕਦੇ ਹੋ। ਆਪਾਂ ਇਹ ਡੱਬੇ ਨੂੰ ਇਹਦਾ ਮਤਲਬ ਜਿਹੜੇ ਹੋਲ ਉਹ ਬੰਦ ਵੀ ਹੋ ਜਾਂਦਾ ਹੈ ਨਾ ਅਤੇ ਖੁੱਲ੍ਹ ਵੀ ਜਾਂਦੇ, ਤਾਂ ਇਸ ਤਰ੍ਹਾਂ ਆਪਾਂ ਪਰਫਿਊਮ ਵਾਂਗ ਇਹਦੇ 'ਤੇ ਛਿੜਕਾ ਦੇਣਾ, ਤੁਸੀਂ ਦੇਖ ਸਕਦੇ ਹੋ। ਅਤੇ ਤੁਹਾਡੇ ਕਮਰੇ ਦੇ ਵਿੱਚ ਇੰਨੀ ਵਧੀਆ ਖੁਸ਼ਬੂ ਆਉਣੀ ਸਟਾਰਟ ਹੋ ਜਾਂਦੀ। ਜਿੱਦਾਂ ਆਪਾਂ ਸਿਆਲਾਂ ਵਾਲੇ ਕੱਪੜੇ ਵੀ ਕੱਢਦੇ ਧੋਣ ਦੀ ਬਜਾਏ ਨਾ ਉਹਦੇ ਉੱਤੇ ਤੁਸੀਂ ਇਹ ਵਾਲਾ ਹੀ ਪਾਣੀ ਛਿੜਕਾ ਦਿਓ, ਸਮੈਲ ਇੰਨੀ ਪਿਆਰੀ ਅਤੇ ਵਧੀਆ ਆਊਗੀ। I hope ਇਹ ਵੀ ਟਿਪ ਤੁਹਾਨੂੰ ਵਧੀਆ ਲੱਗੀ ਹੋਊਗੀ। ਅਲਮਾਰੀ ਦੇ ਵਿੱਚ ਵੀ ਤੁਸੀਂ ਛਿੜਕਾ ਸਕਦੇ ਹੋ, ਰੱਖ ਸਕਦੇ ਹੋ। ਟਿਪ ਵਧੀਆ ਲੱਗਦੀ ਹੈ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਆ ਕਰੋ। ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਰੰਗ ਬਰੰਗੇ ਕੱਪੜੇ ਜਦੋਂ ਆਪਾਂ ਇਕੱਠੇ ਮਿਕਸ ਕਰਕੇ ਧੋਣੇ ਹੋਵੇ ਤਾਂ ਇਹਨਾਂ ਦਾ ਰੰਗ ਲੱਥਦਾ। ਇੱਕ ਵਧੀਆ ਜਿਹੀ ਟਿਪ ਤੁਹਾਨੂੰ ਦੱਸਾਂਗੀ, ਲੋਂਡਰੀ ਵਾਲਾ ਵੀ ਤੁਹਾਨੂੰ ਇਹ ਟਿਪ ਨਹੀਂ ਦੱਸੂਗਾ। ਇੱਥੇ ਸਰਫ ਲੈ ਲੈਣਾ ਤੁਸੀਂ, ਜਿਹੜਾ ਮਰਜ਼ੀ ਤੁਸੀਂ ਸਰਫ ਯੂਜ਼ ਕਰ ਸਕਦੇ ਹੋ। ਸਰਫ ਨੂੰ ਆਪਾਂ ਇੱਥੇ ਖੋਲ੍ਹ ਲਿਆ, ਤੁਸੀਂ ਦੇਖ ਸਕਦੇ ਹੋ, ਖੋਲ੍ਹ ਕੇ ਆਪਾਂ ਇਹਦੀ ਲਗਾ ਲਈ ਹੈ ਢੇਰੀ।
ਅਤੇ ਆਹ ਜਿੱਦਾਂ ਦੇ ਆਪਣੇ ਨਾ ਵਧੀਆ ਵਧੀਆ ਸੂਟ ਹੁੰਦੇ ਆ ਘਰਾਂ ਦੇ, ਹੈ ਨਾ, ਇਹਨਾਂ ਨੂੰ ਆਪਾਂ ਦੇਖੋ ਕਿੰਨੇ ਵਧੀਆ ਅਤੇ ਆਸਾਨ ਤਰੀਕੇ ਨਾਲ ਸਾਫ਼ ਕਰਕੇ ਤੁਹਾਨੂੰ ਦੱਸਾਂਗੇ। ਇਹਨਾਂ ਦੀ ਚਮਕ ਐ ਇਸ ਤਰ੍ਹਾਂ ਹੀ ਬਰਕਰਾਰ ਰਹਿਣੀ ਹੈ, ਨਾ ਕਲਰ ਲੱਥਣਾ, ਸ਼ਾਈਨਿੰਗ ਵਗੈਰਾ ਬਿਲਕੁਲ ਸਹੀ ਹੋਊਗੀ। ਆਪਾਂ ਸਰਫ ਦੇ ਵਿੱਚ ਇੱਕ ਇਨੋ ਦਾ ਪੈਕਟ ਲੈ ਲੈਣਾ ਹੈ, ਬਸ ਇੱਕ ਹੀ ਪੈਕਟ ਲੈਣਾ, ਉਹਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦੇਣਾ ਐਨ। ਅਤੇ ਤੁਸੀਂ ਦੇਖੋਗੇ ਵੀ ਜਦੋਂ ਵੀ ਆਪਾਂ ਲੋਂਡਰੀ ਵਗੈਰਾ ਵਿੱਚ ਕੱਪੜੇ ਧੋਣ ਵਾਸਤੇ ਦਿੰਦੇ ਨਾ, ਉਹ ਇਹਦੇ ਸਰਫ ਦੇ ਵਿੱਚ ਇਨੋ ਦਾ ਪੈਕਟ ਜ਼ਰੂਰ ਮਿਕਸ ਕਰਦੇ ਤਾਂ ਕਿ ਵੀ ਕੱਪੜਾ ਐਨ ਆਪਣਾ ਮਜ਼ਬੂਤ ਬਣਿਆ ਰਹੇ, ਹੈ ਨਾ। ਅਤੇ ਜਦੋਂ ਤੁਸੀਂ ਕੱਪੜੇ ਨੂੰ ਧੋ ਕੇ ਵੀ ਹਟਦੇ ਨਾ, ਐਨ ਵਧੀਆ ਰਹਿੰਦਾ ਇਹ ਕੱਪੜਾ, ਮਤਲਬ ਇਹਦੇ ਖਰਾਬ ਨਹੀਂ ਕੱਪੜਾ ਬਿਲਕੁਲ ਵੀ ਹੋ ਸਕਦਾ। ਤੁਸੀਂ ਰੰਗਦਾਰ ਕੱਪੜੇ ਹੋ ਗਏ, ਵਾਈਟ ਹੋ ਗਏ, ਜਾਂ ਜਿਨ੍ਹਾਂ ਦੇ ਰੰਗ ਵੀ ਲੱਥਦੇ ਹੋਊਗੇ ਨਾ, ਉਹ ਵੀ ਵਿੱਚ ਮਿਕਸ ਪਾ ਦੋਗੇ ਨਾ ਤੁਸੀਂ ਧੋਣ ਵਾਸਤੇ, ਤਾਂ ਵੀ ਤੁਹਾਡੇ ਕੱਪੜਿਆਂ ਦਾ ਰੰਗ ਇੱਕ ਦੂਜੇ 'ਤੇ ਚੜ੍ਹਨਾ ਨਹੀਂ ਹੈਗਾ। ਕੱਪੜਾ ਰੰਗ ਜੇ ਲੱਥਦਾ ਨਾ, ਤਾਂ ਵੀ ਇੱਕ ਦੂਜੇ ਉੱਤੇ ਮਤਲਬ ਉਹ ਰੰਗ ਨਹੀਂ ਚੜ੍ਹਨਾ ਹੈਗਾ, ਸਹੀ ਬਿਲਕੁਲ ਰਹਿਣਾ। ਅਤੇ ਸਾਰਾ ਮੈਂ ਸਰਫ ਚੱਕ ਕੇ ਅਤੇ ਡੱਬੇ ਦੇ ਵਿੱਚ ਪਾ ਲਿਆ ਸੀਗਾ। ਅਤੇ ਆਹ ਦੇਖ ਸਕਦੇ ਤੁਸੀਂ, ਮੈਂ ਸਾਰੇ ਮਿਕਸ ਕੱਪੜੇ ਦੇ ਵਿੱਚ ਪਾਏ ਹੋਏ ਆ। ਅਤੇ ਬਸ ਇੱਕ ਸਰਫ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ, ਨਾਲ ਇੱਕ ਗੱਲ ਹੋਰ ਤੁਹਾਨੂੰ ਦੱਸਾਂ, ਸਰਫ ਬਿਲਕੁਲ ਥੋੜ੍ਹਾ ਹੀ ਲੱਗਣਾ ਹੈ। ਆਹ ਦੇਖ ਸਕਦੇ ਹੋ, ਸਰਫ ਇੰਨਾ ਕੁ ਲਿਆ ਆਪਾਂ ਇਹਦੇ ਵਿੱਚ ਪਾ ਦਿੱਤੇ ਆ ਅਤੇ ਕੱਪੜੇ ਐਨ ਵਧੀਆ ਤੁਹਾਡੇ ਚਮਕਦਾਰ ਹੀ ਰਹਿਣੇ ਆ। I hope ਇਹ ਵੀ ਟਿਪ ਤੁਹਾਨੂੰ ਵਧੀਆ ਲੱਗੀ ਹੋਊਗੀ। ਇਹ ਵਾਲੀ ਟਿਪਸ ਤੁਸੀਂ ਜ਼ਰੂਰ ਘਰ ਦੇ ਵਿੱਚ ਅਜ਼ਮਾ ਕੇ ਦੇਖਿਓ। ਅਤੇ ਚਲੀਏ ਜੀ ਅਗਲੀ ਟਿਪਸ ਵੱਲ ਚੱਲਦੇ ਹਾਂ। ਇੱਧਰ ਮੈਂ ਕੜਾਹੀ ਲਈ ਹੈ, ਕੜਾਹੀ ਲਈ ਤੇ ਜਿਹੜੇ ਗੇਂਦੇ ਦੇ ਫੁੱਲ ਬਾਕੀ ਬਚੇ ਸੀ ਨਾ, ਆਪਾਂ ਇਹਦੇ ਵਿੱਚ ਨੂੰ ਚੰਗੀ ਤਰ੍ਹਾਂ ਰੋਸਟ ਕਰ ਲੈਣਾ। ਇਹਨਾਂ ਨੂੰ ਵੀ ਰੋਸਟ ਕਰ ਲੈਣਾ। ਜਿਹੜੇ ਆਪਣੇ ਪਾਸ ਦੂਏ ਬਚੇ ਸੀ ਨਾ, ਉਬਾਲੇ ਸੀ ਪਾਣੀ, ਉਹਨਾਂ ਨੂੰ ਵੀ ਆਪਾਂ ਇਹਦੇ ਵਿੱਚ ਹੀ ਪਾ ਕੇ ਚੰਗੀ ਤਰ੍ਹਾਂ ਰੋਸਟ ਕਰ ਲੈਣਾ, ਤਾਂ ਕਿ ਇਹ ਐਨ ਮਤਲਬ ਜਿੱਦਾਂ ਸੁੱਕ ਜਾਂਦੇ ਨਾ ਆਪਣੇ, ਉੱਦਾਂ ਫੁੱਲਾਂ ਦੇ ਫੁੱਲ ਸੁੱਕ ਜਾਵੇ। ਤੁਸੀਂ ਦੇਖ ਸਕਦੇ ਹੋ, ਆਹ ਦੇਖ ਸਕਦੇ ਇਸ ਤਰ੍ਹਾਂ ਦੇ ਹੋ ਗਏ ਆ। ਅਤੇ ਆਹ ਜਿਹੜੇ ਗਿੱਲੇ ਸੀਗੇ, ਉਹ ਵੀ ਮੈਂ ਇਹਦੇ ਵਿੱਚ ਐਡ ਕਰ ਦਿੱਤੇ ਸੀਗੇ। ਇਹਨਾਂ ਨੂੰ ਵੀ ਆਪਾਂ ਬਸ ਪੰਜ ਕੁ ਮਿੰਟ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਰੋਸਟ ਕਰ ਲੈਣਾ। ਉਹਦੇ ਬਾਅਦ ਦੇਖੋ ਇੰਨੀ ਵਧੀਆ ਅਤੇ ਕਮਾਲ ਦੀ ਚੀਜ਼ ਆਪਾਂ ਤੁਹਾਡੇ ਸਾਹਮਣੇ ਬਣਾ ਕੇ ਤਿਆਰ ਕਰ ਦੇਣੀ ਹੈ। ਅਤੇ ਲਓ ਜੀ, ਆਹ ਦੇਖ ਸਕਦੇ ਹੋ ਤੁਸੀਂ, ਇਹਨਾਂ ਜਿੰਨੇ ਵੀ ਮੈਂ ਇਹਨਾਂ ਨੂੰ ਰੋਸਟ ਕੀਤਾ ਸੀ ਫੁੱਲਾਂ ਨੂੰ, ਉਹ ਕੱਢ ਲਏ। ਅਤੇ ਆਪਾਂ ਹਲਕੇ ਜਿਹੇ ਇਹ ਮਤਲਬ ਗਰਮ ਹੈ, ਇਹਦੇ ਵਿੱਚ ਆਪਾਂ ਤੇਲ ਮਿਕਸ ਕਰ ਦੇਣਾ ਸਰ੍ਹੋਂ ਦਾ, ਬਿਲਕੁਲ ਥੋੜ੍ਹਾ ਜਿਹਾ ਤੇਲ ਮਿਕਸ ਕਰਨਾ ਹੈ, ਕਿਉਂਕਿ ਇਹਨਾਂ ਦੇ ਅੱਗੇ ਨਾ ਜਦੋਂ ਆਪਾਂ ਇਹਨਾਂ ਨੂੰ ਜੋੜਨਾ ਚੰਗੀ ਤਰ੍ਹਾਂ, ਇਸ ਕਰਕੇ ਤੇਲ ਮਿਕਸ ਕੀਤਾ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਐਨ ਮਿਕਸ ਕਰਨ ਤੋਂ ਬਾਅਦ ਅਤੇ ਇਹਦੀ ਆਪਾਂ ਬੱਤੀਆਂ ਜਿਹੀਆਂ ਹੁੰਦੀਆਂ ਨਾ, ਉਹ ਬਣਾ ਲੈਣੀਆਂ। ਅਤੇ ਤੇਲ ਪਾਉਣ ਦੀ ਬਜਾਏ ਤੁਸੀਂ ਇਹਦੇ ਵਿੱਚ ਉਹ ਵੀ ਪਾ ਸਕਦੇ ਹੋ, ਦੇਸੀ ਘਿਓ ਵੀ ਪਾ ਸਕਦੇ ਹੋ ਜਾਂ ਡਾਲਡਾ ਘਿਓ ਵੀ ਪਾ ਸਕਦੇ ਹੋ, ਬਟ ਮੈਂ ਤੇਲ ਪਾਇਆ ਕਿਉਂਕਿ ਤੇਲ ਦੇ ਨਾਲ ਨਾਲ ਨਾ ਇਹ ਥੋੜ੍ਹੀ ਜਿਹੀ ਮਤਲਬ ਇਹਦੀ ਨਾ ਉਹ ਜਿੱਦਾਂ ਇਹ ਜ਼ਿਆਦਾ ਸੁੱਕ ਜਾਣ ਨਾ, ਉਸ ਤਰ੍ਹਾਂ ਨਹੀਂ ਰਹਿਣਾ ਹੈਗਾ। ਇਹਨਾਂ ਨੂੰ ਅੱਗ ਵੀ ਬਹੁਤ ਛੇਤੀ ਨਾ ਫੜ ਲੈਣੀ ਹੈ, ਇਸ ਕਰਕੇ ਮੈਂ ਇਹਦੇ ਵਿੱਚ ਸਿਰਫ ਤੇਲ ਹੀ ਪਾਇਆ। ਦੇਖੋ ਕਿੰਨੇ ਵਧੀਆ ਦੇ ਢੰਗ ਨਾਲ ਆਪਣੇ ਬੱਤੀਆਂ ਜਿਹੀਆਂ ਬਣਨੀਆਂ ਤਿਆਰ ਹੋ ਗਈਆਂ। ਸਾਰੀਆਂ ਬੱਤੀਆਂ ਮੈਂ ਇਸ ਤਰ੍ਹਾਂ ਹੀ ਬਣਾ ਕੇ ਤਿਆਰ ਕਰ ਲੈਣੀਆਂ। ਉਹਤੋਂ ਬਾਅਦ ਆਪਾਂ ਧੁੱਪੇ ਰੱਖ ਦੇਣੇ ਇਹਨਾਂ ਸੁੱਕਣੇ ਪਾਉਣ ਵਾਸਤੇ। ਘੰਟੇ ਦੋ ਘੰਟੇ ਬਾਅਦ ਇਹ ਬੜਾ ਸੋਹਣਾ ਸੁੱਕ ਕੇ ਆਪਣੀ ਨਾ ਬੱਤੀਆਂ ਤਿਆਰ ਹੋ ਜਾਣੀਆਂ।
ਤੇ ਤੁਸੀਂ
ਤੁਸੀਂ ਦੇਖ ਸਕਦੇ ਹੋ, ਦੇਖੋ ਬੱਤੀਆਂ ਬਿਲਕੁਲ ਸੁੱਕ ਗਈਆਂ ਆ। ਅਤੇ ਆਪਾਂ ਇੱਥੇ ਹੁਣ ਕੀ ਕਰਨਾ, ਦੀਵਾ ਲੈਣਾ, ਦੀਵੇ ਦੇ ਵਿੱਚ ਆਪਾਂ ਇਸ ਤਰ੍ਹਾਂ ਬੱਤੀ ਪਾ ਦੇਣੀ ਹੈ ਅਤੇ ਬਸ ਹਲਕੀ ਜਿਹੀ ਆਪਾਂ ਇੱਕ ਤੀਲੀ ਦੇ ਨਾਲ ਅੱਗ ਲਗਾ ਦੇਣੀ ਹੈ। ਅਤੇ ਜਿੱਦਾਂ ਆਪਣੇ ਘਰਾਂ ਦੇ ਵਿੱਚ ਹੈ ਨਾ ਸਮੈਲ ਵਗੈਰਾ ਅਜੀਬ ਜਿਹੀ, ਹੁਣ ਤੁਹਾਨੂੰ ਪਤਾ ਸਰਦੀਆਂ ਦੇ ਦਿਨ ਹੈ, ਬਰਸਾਤਾਂ ਦੇ ਦਿਨ ਸ਼ੁਰੂ ਹੋ ਜਾਣੇ ਹੈ ਨਾ, ਅਜੀਬ ਜਿਹੀ ਸਮੈਲ ਵਗੈਰਾ ਆਉਣ ਲੱਗ ਜਾਂਦੀ ਹੈ ਨਾ, ਤਾਂ ਤੁਸੀਂ ਇਹਨੂੰ ਕਿਤੇ ਵੀ ਕਮਰੇ ਦੇ ਵਿੱਚ, ਜਿਹੜਾ ਕਮਰਾ ਜ਼ਿਆਦਾ ਤੁਹਾਡਾ ਬੰਦ ਰਹਿੰਦਾ, ਉੱਥੇ ਤੁਸੀਂ ਰੱਖ ਸਕਦੇ ਹੋ ਅਤੇ ਬਹੁਤ ਸੋਹਣੀ ਗੇਂਦੇ ਦੇ ਫੁੱਲ ਵਰਗੀ ਸਮੈਲ ਆਉਣੀ ਸਟਾਰਟ ਹੋ ਜਾਣੀ ਹੈ। ਚਲੀਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਇੱਦਾਂ ਆਪਣੇ ਵਾ ਘਰਾਂ ਦੇ ਕੋਲ ਸਾਰਿਆਂ ਕੋਲ ਇੱਦਾਂ ਦੇ ਸਾਬਣ ਹੁੰਦੇ ਪਏ ਹੈ ਨਾ, ਬਹੁਤ ਵਧੀਆ ਇਸਤੇਮਾਲ ਸਾਬਣ ਦਾ ਆਪਾਂ ਕਰ ਸਕਦੇ ਹੋ। ਅਤੇ ਇੱਥੇ ਆਪਾਂ ਕੀ ਕਹਿੰਦੇ ਆ, ਤੀਲਾਂ ਦੀ ਡੱਬੀਆਂ ਲਈਆਂ ਹੈ ਆਪਾਂ ਅਤੇ ਆਪਾਂ ਇਹਨਾਂ ਨੂੰ ਸਾਬਣ ਦੇ ਉੱਤੇ ਲਗਾ ਲੈਣਾ ਹੈ। ਅਗਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਜ਼ਰੂਰ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਵੀ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਛੋਟੀ ਛੋਟੀਆਂ ਹੈ ਨਾ ਚੀਜ਼ਾਂ ਨਾਲ ਹੀ ਅਸੀਂ ਆਪਣਾ ਘਰ ਦੀਆਂ ਕਿੰਨੀਆਂ ਵੱਡੀਆਂ ਜਿਹੜੀਆਂ ਉਹ ਖਰਚੇ ਵਗੈਰਾ ਕੰਟਰੋਲ ਕਰ ਸਕਦੇ ਹਾਂ। ਥੋੜ੍ਹੀ ਜਿਹੀ ਮਿਹਨਤ ਕਰਨ ਦੀ ਲੋੜ ਹੁੰਦੀ ਹੈ। ਅਤੇ ਆਹ ਦੇਖ ਸਕਦੇ ਹੋ ਤੁਸੀਂ, ਡੱਬੀਆਂ ਦੀ ਤੀਲਾਂ ਆਪਾਂ ਇਸ ਤਰ੍ਹਾਂ ਇਹਦੇ 'ਤੇ ਟਿਕਾ ਦੇਣੀਆਂ ਚੰਗੀ ਤਰ੍ਹਾਂ। ਥੋੜ੍ਹੀ ਜਿਹੀ ਮਿਹਨਤ ਕਰਨ ਦੀ ਲੋੜ ਹੈ। ਜੇ ਨਹੀਂ ਟਿਕਦੀਆਂ ਨਾ ਹੈਗੀਆਂ ਤਾਂ ਤੁਸੀਂ ਜਾਂ ਤਾਂ ਸੂਈ ਜੇ ਨਾਲ ਹੋਲ ਕਰ ਲਿਓ, ਨਹੀਂ ਤਾਂ ਤੁਸੀਂ ਇਹਨੂੰ ਨਾ ਥੋੜ੍ਹਾ ਜਿਹਾ ਗਰਮ ਕਰ ਲਿਓ ਗੈਸ ਦੇ ਉੱਤੇ ਅਤੇ ਬੜੀ ਸੋਹਣੀ ਇਹ ਟਿਕ ਜਾਣੀ ਆ ਫਿਰ ਤੀਲਾਂ ਇਹਦੇ ਉੱਤੇ, ਸਾਬਣ ਦੇ ਉੱਤੇ। ਇਸ ਤਰ੍ਹਾਂ ਲਗਾਉਣ ਤੋਂ ਬਾਅਦ ਜਿਹੜੀ ਬੈੱਡ ਦੀ ਢੋਅ ਵਗੈਰਾ 'ਚ ਕੱਪੜੇ ਰੱਖਦੇ ਹੁੰਦੇ ਨਾ, ਉਹਨਾਂ ਵਿੱਚ ਟਿੱਡੀਆਂ ਵਗੈਰਾ ਜਿੱਦਾਂ ਪੈ ਜਾਂਦੀਆਂ ਨਾ, ਤਾਂ ਜਾਂ ਤਾਂ ਤੁਸੀਂ ਅਲਮਾਰੀ 'ਚ ਵੀ ਰੱਖ ਸਕਦੇ ਹੋ ਜਾਂ ਬੈੱਡ ਦੇ ਢੋਆਂ ਵਿੱਚ ਵੀ ਰੱਖ ਦਿਓ। ਉਹ ਟਿੱਡੀਆਂ ਵਗੈਰਾ ਤੁਹਾਡੇ ਕੱਪੜੇ 'ਤੇ ਬਿਲਕੁਲ ਨਹੀਂ ਪੈਣੀਆਂ, ਨਾ ਤੁਹਾਡੇ ਕੱਪੜੇ 'ਤੇ ਕੋਈ ਟੁੱਕ ਲੱਗੂਗੀ। ਅਤੇ I hope ਇਹ ਸਾਰੀ ਟਿਪਸ ਤੁਹਾਨੂੰ ਬਹੁਤ ਵਧੀਆ ਲੱਗਦੀਆਂ ਹੋਣੀਆਂ, ਅਤੇ ਲੱਗਦੀਆਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਓ। Thanks for watching.